ਸੱਜਣੋ, ਅੱਜ ਦੀ ਜਾਣਕਾਰੀ ਬਹੁਤ ਕਮਾਲ ਆ। ਇੱਕ ਉਹੋ ਜਿਹੇ ਸੱਜਣਾ ਕੋਲੇ ਲੈ ਕੇ ਆਇਆ ਮੈਂ ਜਿਨ੍ਹਾਂ ਦੀ ਫੈਕਟਰੀ ਦੇ ਵਿੱਚ ਕੰਬਾਈਨਾਂ ਦੇ cabin, ਤੁਸੀਂ ਪਹਿਲਾਂ ਨਾ ਨਿਗਾਹ ਮਾਰੋ, ਜੇ ਪ੍ਰੀਤ ਉੱਪਰਲੇ ਪਾਸੇ ਤੋਂ ਕੈਮਰਾ ਕਰੇ, ਇੱਧਰਲੇ ਪਾਸੇ ਨੂੰ, ਮਗਰਲੇ ਪਾਸੇ ਨੂੰ ਕੈਮਰਾ ਕਰੇ, ਤਾਂ ਜਿੰਨਾ ਮੇਰਾ ਅੰਦਾਜ਼ਾ ਵੀ ਘੱਟ ਤੋਂ ਘੱਟ 40-50 ਕੈਬਨਾਂ ਦਾ, ਜ਼ਿਆਦਾ ਕੈਬਨਾਂ ਦਾ ਕੰਮ ਆ ਜਿਹੜਾ ਚੱਲੀ ਜਾਂਦਾ। ਤਾਂ ਇਹਨਾਂ ਕੋਲੋਂ ਕੰਪਨੀਆਂ ਤੇ ਕਿਸਾਨ cabin ਲਵਾ ਕੇ, ਜਮਾਂ ਨਵੀਆਂ ਜਿਹੜੀਆਂ 0 ਮੀਟਰ ਕੰਬਾਈਨਾਂ ਨਾ, ਉਹਨਾਂ ਦੇ ਵੀ cabin ਲਵਾ ਕੇ ਲੈ ਕੇ ਜਾਂਦੇ ਆ। Cabin ਕਦੋਂ ਲਵਾਉਣਾ ਉਹ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਆਪਾਂ ਇਹਨੂੰ ਨਾ, ਇੱਕ ਹੋਰ ਪ੍ਰੋਬਲਮ ਆਉਂਦੀ ਆ ਕਿ ਲੋਕ cabin ਲਵਾ ਕੇ ਉਹਨੂੰ ਮੇਨਟੇਨ ਨਹੀਂ ਰੱਖ ਪਾਉਂਦੇ cabin ਨੂੰ। ਹਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ।
ਹਾਂ ਹਰਪ੍ਰੀਤ ਬਾਈ, ਪਹਿਲਾਂ ਤਾਂ ਮੈਂ ਇਹ ਕਹਿਣਾ ਕਿ ਪਾਮ ਫੈਬਰਿਕਸ ਨੇ ਮੈਨੂੰ ਬਹੁਤ ਰਿਸਪੈਕਟ ਦਵਾਈ।
ਹਾਂਜੀ।
ਬਹੁਤ ਲੋਕਾਂ ਨੇ ਮੈਨੂੰ ਸਪੈਸ਼ਲੀ ਆਖਿਆ ਕਿ ਯਾਰ ਸਵਾਦ ਆ ਗਿਆ ਯਾਰ, ਉਹਨਾਂ ਤੋਂ ਅਸੀਂ ਭਦੌੜ ਵਾਲਿਆਂ ਤੋਂ ਲਵਾ ਕੇ ਲਿਆਏ cabin, ਹਨਾ?
ਹਾਂਜੀ ਹਾਂਜੀ।
ਹੁਣ ਉਦੋਂ ਬਾਅਦ ਤੁਸੀਂ ਕੰਪਨੀਆਂ ਦੇ ਵੀ ਟਰੈਕਟਰ ਲਾਉਣ ਲੱਗ ਗਏ ਆ।
ਹਾਂਜੀ ਹਾਂਜੀ।
ਪਰ ਨਾ ਇੱਕ ਸੱਚੀ ਬਹੁਤ ਲੋਕ ਇਹਨੂੰ ਮੇਨਟੇਨ ਨਹੀਂ ਰੱਖ ਪਾਉਂਦੇ। ਤਾਂ ਪਹਿਲਾਂ ਆਪਾਂ ਇਹਦੀ ਮੇਨਟੇਨੈਂਸ ਤੇ ਗੱਲ ਕਰ ਲਈਏ, ਉਸ ਤੋਂ ਬਾਅਦ ਆਪਾਂ ਲਾਉਣ ਤੇ ਗੱਲ ਕਰਾਂਗੇ।
ਹਾਂਜੀ। ਹਾਂਜੀ ਹਾਂਜੀ, ਠੀਕ ਆ, ਓਕੇ, ਹਾਂਜੀ ਹਾਂਜੀ।
ਠੀਕ ਹੈ ਨਾ ਬਾਈ? ਇਹ ਕਿਵੇਂ ਬਣਦਾ ਉਹ ਤੋਂ ਬਾਅਦ ਚ ਗੱਲ ਕਰਾਂਗੇ, ਪਹਿਲਾਂ ਇਹ ਬਣਿਆ ਵਾ ਰੱਖਣਾ ਕਿਵੇਂ ਆ, ਸਾਂਭਣਾ ਕਿਵੇਂ ਆ, ਆਪਾਂ ਇਹ ਤੇ ਗੱਲ ਕਰਦੇ
ਹਾਂਜੀ ਬਾਈ ਜੀ, ਮੇਨਟੇਨੈਂਸ ਦਾ ਤਾਂ ਇਦਾਂ ਹੈਗਾ, ਇਹਦੇ ਵਿੱਚ ਇੱਕ ਦੋ ਤਰ੍ਹਾਂ ਦੇ ਲੱਗਦੇ ਆ।
ਜੀ।
ਇੱਕ ਤਾਂ ਆਪਾਂ ਛਤਰੀ ਦੇ ਉੱਪਰ ਕੰਡੈਂਸਰ ਲਾਉਨੇ ਆ, ਇੱਕ ਆਪਾਂ ਰੇਡੀਏਟਰ ਦੇ ਸਾਹਮਣੇ ਲਾਉਨੇ ਆਂਗੇ।
ਹਾਂਜੀ ਜੀ ਜੀ
ਹਰ ਇੱਕ ਕਿਸਾਨ ਜਿਹੜਾ ਲੈ ਕੇ ਜਾਂਦਾ ਉਹਨੂੰ ਨਾ ਕੁਝ ਮੇਨਟੇਨੈਂਸ ਦਾ, ਜਿਹੜਾ ਡਰਾਈਵਰ, ਜੇ ਮੰਨ ਲਓ ਕਿਸਾਨ ਲੈ ਕੇ ਜਾਂਦਾ ਸਾਤੋਂ, ਡਰਾਈਵਰ ਚਲਾਉਣੀ ਕਿਸੇ ਹੋਰ ਨੇ ਹੁੰਦੀ ਆ, ਲੈਣੀ ਹੋਰ ਹੁੰਦੀ ਆ।
ਜੀ ਜੀ, ਹੂੰ
ਜਿਹੜਾ ਚਲਾਉਣ ਵਾਲਾ ਆਦਮੀ ਹੁੰਦਾ ਉਹਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ।
ਹੂੰ
ਮਾਰਨਿੰਗ ਆਪਾਂ ਜਿੱਦਾਂ ਇਹਦਾ ਰੇਡੀਏਟਰ ਤੇ ਹਵਾ ਮਾਰਦੇ ਆ, ਏਅਰ ਕਲੀਨਰ ਸਾਫ਼ ਕਰਦੇ ਆ, ਉਦਾਂ ਹੀ ਇਹਦਾ ਕੰਡੈਂਸਰ ਤੇ ਆਪਾਂ ਹਵਾ ਮਾਰੋ। ਅੰਦਰ ਇਹਦੇ ਇੱਕ ਦੋ ਹੁੰਦੇ ਹੈਗੇ ਫਿਲਟਰ ਲੱਗੇ ਹੁੰਦੇ, ਉਹਨਾਂ ਨੂੰ ਸਾਫ਼ ਕਰੋ, ਫਿਰ ਤੁਹਾਨੂੰ ਇਹਦੇ 'ਚ ਕੋਈ ਵੀ ਸਮੱਸਿਆ ਨਹੀਂ ਆਉਂਦੀ।
ਹੂੰ ਹੂੰ। AC ਤੁਹਾਡਾ ਪੂਰਾ ਫੁੱਲ ਵਰਕ ਕਰਦਾ ਰਹੂਗਾ।
ਫੁੱਲ ਵਰਕ ਕਰਦਾ ਰਹੂਗਾ, ਮਈ ਜੂਨ ਦੇ ਵਿੱਚ ਵੀ ਪੂਰੀ ਕੂਲਿੰਗ ਕਰੂਗਾ।
ਹਾਂ ਹਾਂ, ਇੱਧਰ ਇੱਥੇ ਦਿਖਾ ਸਕਦੇ ਆ ਕਿੱਥੇ ਕਿੱਥੇ? ਇੱਕ ਤਾਂ ਕੰਡੈਂਸਰ ਆਪਣਾ ਤਾਂ ਲੱਗਿਆ ਹੁੰਦਾ, ਇਹ ਆਹਾ ਇਹਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਇਹ ਕੰਡੈਂਸਰ ਨਹੀਂ, ਇਹ ਤਾਂ ਕੂਲਿੰਗ ਕੋਇਲ ਆ ਅੰਦਰ।
ਅੱਛਾ ਅੱਛਾ ਜੀ, ਅੱਛਾ।
ਹਾਂਜੀ, ਇਹ ਫਿੱਟ ਹੋ ਰਹੀ ਆ ਇਹਦੇ ਵਿੱਚ।
ਇਹ ਹੁਣ ਫਿੱਟ ਹੋ ਰਹੀ ਆ ਇਹਦੀ ਇੱਧਰ ਗੱਲ ਕਰ ਰਹੇ ਆ। ਹਾਂ, ਆ ਸੇ ਪ੍ਰੀਤ ਇਹਦੀ ਗੱਲ ਕਰ ਰਿਹਾ ਬਾਈ।
ਹਾਂਜੀ, ਇਹਦੇ ਗੱਲ ਕਰ ਰਹੇ ਆ।
ਹੁਣ
ਇਹਦੇ ਉੱਪਰ ਇਹਨੂੰ ਆਪਾਂ ਖੋਲਾਂਗੇ।
ਜਿਹੜਾ ਆਮ ਵਰਕਰ ਆ ਉਹ ਇਹਨੂੰ
ਮੈਂ ਹਾਂ, ਇਹਦੇ ਵਿੱਚ ਕੰਡੈਂਸਰ ਹੁੰਦਾ ਹੈਗਾ,
ਮੇਨਟੇਨ ਨਹੀਂ ਕਰਦਾ। ਅੱਛਾ, ਇੱਥੇ ਕੰਡੈਂਸਰ ਲੱਗਿਆ ਹੁੰਦਾ ਜੀ।
ਇਹਦੇ ਕੰਡੈਂਸਰ ਹੁੰਦਾ ਇੱਥੇ, ਤੇ ਉਹਨੂੰ ਆਪਾਂ ਰੋਜ਼ ਹਵਾ ਮਾਰਨੀ ਹੈਗੀ, ਕਿਉਂਕਿ ਇਹਦੇ ਆਪਾਂ ਲਗਾਇਆ ਰੇਡੀਏਟਰ ਦੇ ਮੂਹਰੇ ਵਾਲਾ, ਤੇ ਇਹਨੂੰ ਆਪਾਂ ਰੋਜ਼ ਸਾਫ਼ ਕਰਨਾ, ਬਿਲਕੁਲ ਓਕੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਆਪਾਂ ਨੂੰ।
ਠੀਕ ਆ ਜੀ। ਹੂੰ ਮੈਨੂੰ ਮਾੜਾ ਜਿਹਾ ਆਪਾਂ ਦਿਖਾ ਦਈਏ ਮਾੜਾ ਜਿਹਾ ਪ੍ਰੀਤ ਵਿੱਚ ਵੜ ਕੇ ਵੀ ਜਦੋਂ ਇਹ ਲੱਗ ਜਾਂਦਾ ਉਦੋਂ ਕਿਵੇਂ ਕਿਵੇਂ ਲੱਗਦਾ, ਕਿਵੇਂ ਅੰਦਰਲੇ ਪਾਸਿਓਂ ਮਾੜਾ ਜਿਹਾ ਵੜ ਕੇ ਦਿਖਾ ਦਈਏ।
ਹਾਂਜੀ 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 ਹਾਂਜੀ। ਦੇਖੋ ਅੰਦਰੋਂ, ਜ਼ਰੂਰ ਜ਼ਰੂਰ ਦੇਖੋ।
ਇਹ new Holland ਵਾਲਿਆਂ ਦੀ ਕੰਬਾਈਨ ਆ।
ਇਹ new Holland ਹੈਗੀ,
ਹਾਂਜੀ, ਆ ਜਾ ਆ ਜਾ, ਤਾਂ ਹੀ ਆ ਜਾ ਪੁੱਤ, ਆ ਜਾ ਆ ਜਾ ਆ ਜਾ, ਤੂੰ ਵਿੱਚ ਵੜ ਜਾ, ਆ ਜਾ।
ਲੰਘ ਜਾਓ।
ਇਹਨੂੰ ਲੱਗਦਾ ਲੁਗਦਾ ਤਾਂ ਦਿਖਾ ਦਈਏ ਨਾ ਵੀ ਕਿਵੇਂ ਲੱਗਦਾ ਟੱਕ ਦੇਣੇ।
ਹਾਂਜੀ ਹਾਂਜੀ।
ਤੇ ਆ ਬਾਈ ਇਧਰਲੇ ਪਾਸੇ ਆ ਸ਼ੀਸ਼ਾ ਕਾਹਤੋਂ ਰੱਖਤਾ?
ਇਹ ਤਾਂ ਰੱਖਿਆ ਬਾਈ ਬਾਜ ਬੂਜ ਦੇਣ ਵਾਸਤੇ ਨਹੀਂ, ਮੰਨ ਲਓ ਇਨ ਹਾਊਸ ਕਦੇ ਨਾ ਕਦੇ ਜੇ AC ਆਪਣਾ ਫੇਲ ਹੋ ਜਾਂਦਾ ਤਾਂ ਐਟ ਏ ਟਾਈਮ ਕੋਈ ਵੀ ਮਕੈਨਿਕ ਖੇਤ ਦੇ ਵਿੱਚ ਪਹੁੰਚਦਾ ਨਹੀਂਗਾ।
ਬਾਜ ਬੂਜ ਦੇਣ ਵਾਸਤੇ? ਹੂੰ
ਈਵਨਿੰਗ ਟਾਈਮ ਜਦੋਂ ਆਪਾਂ ਖੜਾਉਂਦੇ ਆ ਮਸ਼ੀਨ ਤਾਂ ਉਦੋਂ ਆਪਾਂ ਕੋਈ ਕੰਮ ਕਰਾ ਸਕਦੇ ਹਾਂ। ਇਹਦੇ 'ਚ ਵੈਂਟੀਲੇਸ਼ਨ ਹੁੰਦੀ ਰਹਿੰਦੀ ਹੈਗੀ ਇਹ।
ਹਾਂ, ਆ ਤਾਂ ਰੱਖਤਾ ਪ੍ਰੀਤ ਕਿ ਬਾਈ ਚਾਂਸ AC ਖੜ ਜੇ ਤਾਂ ਇਹ ਨਾ ਹੋਵੇ ਵੀ ਡਰਾਈਵਰ ਦਾ ਜਮਾਂ ਦਮ ਹੀ ਘੁੱਟਿਆ ਜਾਵੇ।
ਹਾਂ, ਖੜ ਜੇ। ਹਾਂ ਹਾਂ, ਇਦਾਂ
ਆਹ ਦੇਖ ਲੱਗਦਾ ਯਾਰ ਜਮਾਂ ਕਾਰ ਦੀ ਤਾਕੀ ਵਾਂਗੂ ਤਾਕੀ ਲੱਗਦੀ ਹੈ।
ਬਿਲਕੁਲ ਉਦਾਂ ਹੀ ਕਰਦੀ ਤਾਂ ਕਿਉਂ।
ਫੇਰ ਜਿੰਦਾ ਲੱਗਦਾ ਹੋ ਗਿਆ ਕੰਬਾਈਨ ਨੂੰ, ਜਿਹੜੀ ਸਭ ਤੋਂ ਵੱਡੀ ਗੱਲ ਆ ਯਾਰ।
ਹਾਂਜੀ ਹਾਂਜੀ
ਬਣਿਆ ਬਹੁਤ ਸੋਹਣਾ ਯਾਰ ਬਾਈ, ਮੜਿਆ ਪਿਆ ਯਾਰ ਜਮਾਂ ਗੱਡੀ ਵਾਂਗੂ।
ਹਾਂਜੀ, ਬਿਲਕੁਲ।
ਹੁਣ ਤਾਂ ਮੈਂ ਤਾਂ ਇਹ ਕਹਿਣਾ ਵੀ ਤੁਹਾਡਾ ਐਕਸਪੀਰੀਅੰਸ ਬਹੁਤ ਹੋ ਗਿਆ, ਹੁਣ ਲੱਗ ਬਹੁਤ ਕੰਬਾਈਨਾਂ ਤੇ ਗਏ
ਹਾਂਜੀ ਬਾਈ ਜੀ, ਐਕਸਪੀਰੀਅੰਸ ਆਪਣਾ ਲਗਭਗ ਇਹਦੇ ਤੇ ਟੋਟਲ ਮੇਰੇ ਵਰਕ ਦਾ ਜਿਹੜਾ ਹੈਗਾ 35 ਤੋਂ 40 ਸਾਲ ਦਾ ਐਕਸਪੀਰੀਅੰਸ ਆ, ਕਿਉਂਕਿ ਪਹਿਲਾਂ ਮੈਂ ਬੱਸ ਬਾਡੀ ਦੇ ਵਿੱਚ ਹੁੰਦਾ ਸੀਗਾ।
ਜੀ। ਹਾਂ, ਬੱਸ ਬਾਡੀ ਦਾ ਬਹੁਤ ਕੰਮ ਕੀਤਾ ਤੁਸੀਂ, ਭਦੌੜ ਦੀਆਂ ਬੱਸ ਬਾਡੀਆਂ ਜਿਹੜੀਆਂ ਉਹ।
ਹਾਂਜੀ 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 ਹਾਂਜੀ
ਫਿਰ ਹੁਣ ਉਸ ਤੋਂ ਬਾਅਦ ਤੁਸੀਂ ਆਹ cabin ਦਾ ਕੰਮ ਕਰਨ ਲੱਗੇ, ਨਾਲ ਤੁਸੀਂ ਛਤਰੀਆਂ ਦਾ ਵੀ ਕਰਦੇ ਆ
ਹਾਂਜੀ, ਛਤਰੀਆਂ ਦਾ ਵੀ ਕਰਦੇ ਹਾਂ। ਇਹ ਵੀ ਸਾਡਾ ਇੱਕ ਸੁਪਨਾ ਸੀਗਾ, ਇਹਨੂੰ ਅਸੀਂ ਇੱਕ ਬਿਜ਼ਨਸ ਦੇ ਤੌਰ ਤੇ ਨਹੀਂ, ਇੱਕ ਇਹਨੂੰ ਅਸੀਂ ਪੈਸ਼ਨ ਦੇ ਤੌਰ ਤੇ, ਸ਼ੌਂਕ ਦੇ ਤੌਰ ਤੇ ਡਿਵੈਲਪਮੈਂਟ ਕਰਿਆ।
ਜੀ। ਹੂੰ ਹੂੰ ਤੇ ਅੱਜ ਇਹ ਡਿਵੈਲਪ ਹੋ ਵੀ ਗਿਆ। ਅੱਜ ਇੱਕ ਦਿਨ ਇੱਕ ਨਾ ਘੁੱਦੇ ਦੀ ਵੀਡੀਓ ਪਾਈ ਹੋਈ ਆ ਪੇਜ ਤੇ ਉਹਦੇ ਤੇ, ਤੇ ਉਹ ਉੱਥੇ ਆਪਣੇ ਪਾਮ ਫਾਈਬਰ ਵਾਲਿਆਂ ਦੇ ਕੀਨੀਆ ਉਹਦੇ ਉੱਥੇ, ਹਾਂ ਵੀ ਉੱਥੇ cabin ਪਏ ਆ।
ਹਾਂਜੀ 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 ਹਾਂਜੀ। ਉਹ ਕੀਨੀਆ 'ਚ ਗਏ ਵੇ ਆ, ਕੀਨੀਆ ਤੇ ਤੰਜ਼ਾਨੀਆ 'ਚ, ਉੱਥੇ ਆਪਣੀਆਂ john Deere ਗਈਆਂ ਵੀਆਂ ਮਸ਼ੀਨਾਂ। ਹਾਂ, cabin ਵਾਲੀਆਂ ਮਸ਼ੀਨਾਂ ਉੱਥੇ ਗਈਆਂ ਵੀਆਂ ਆਪਾਂ ਤੋਂ ਬਣ ਕੇ John Deere ਦੀਆਂ।
ਹਾਂ, ਉਹ
ਆਪਾਂ John Deere ਨੂੰ ਵੀ ਦਿੰਦੇ ਆ cabin.
ਤੇ ਆਹ ਮਾੜਾ ਜਿਹਾ ਦੱਸੋਗੇ ਬਾਈ ਜੀ ਕਿਵੇਂ ਹਲੇ ਹਰੇਕ ਕੰਬਾਈਨ ਦਾ ਨਾਪ ਦੇ ਹਿਸਾਬ ਨਾਲ ਬਣਦਾ ਹੈ
ਹਾਂਜੀ, ਹਰ ਇੱਕ ਮਸ਼ੀਨ ਦਾ ਨਾਪ ਦੇ ਹਿਸਾਬ ਨਾਲ ਬਣਦਾ ਹੈਗਾ ਤੇ ਹਰ ਇੱਕ ਦਾ ਵੱਖਰਾ ਮਾਡਲ ਆ ਸਾਡੇ ਕੋਲ, ਅਲੱਗ-ਅਲੱਗ ਜਾਂਦਾ, ਅਲੱਗ-ਅਲੱਗ ਕੰਪਨੀਆਂ ਨੂੰ ਵੱਖਰਾ ਵੱਖਰਾ ਮਾਡਲ ਜਾਂਦਾ ਹੈਗਾ।
ਜੀ? ਹੂੰ ਹੂੰ ਤੇ ਇੱਕ ਗੱਲ ਆ ਵੀ ਹੁਣ ਤੁਹਾਡੇ ਕੋਲੇ ਸਾਰੀਆਂ ਕੰਬਾਈਨਾਂ ਦੇ ਤਕਰੀਬਨ ਨਾਪ ਹੋਣਗੇ।
ਸਾਰੀਆਂ ਦੇ ਨਾਪ ਹੈਗੇ ਆ ਜੀ।
ਹੁਣ ਮਤਲਬ ਬੰਦਾ ਫੋਨ ਕਰਕੇ ਕਹਿ ਦੇ ਕਿ ਜੀ ਮੈਨੂੰ ਫਲਾਨੀ ਕੰਬਾਈਨ ਦਾ ਚਾਹੀਦਾ, ਤੇ ਮਤਲਬ ਉਹਦਾ ਬਹੁਤ ਜਲਦੀ ਬਣ ਜਾਂਦਾ ਹੋਊਗਾ।
ਉਹਨੂੰ ਤਾਂ ਆਪਾਂ ਲਗਭਗ ਜੇ ਆਪਾਂ ਨੂੰ ਪਹਿਲਾਂ ਆਰਡਰ ਦਿੰਦਾ ਤਾਂ ਇੱਕ ਹਫ਼ਤੇ ਵਿੱਚ ਹੀ ਵਾਪਸ ਮੋੜ ਦਿਆਂਗੇ।
ਹੂੰ ਅੱਛਾ, ਮਤਲਬ ਜੇ ਮੈਂ ਅੱਜ ਤੁਹਾਨੂੰ ਫੋਨ ਕਰਕੇ ਕਹਾਂ ਕਿ ਮੇਰੇ ਕੋਲੇ ਮੰਨ ਲਓ ਪ੍ਰੀਤ ਕੰਬਾਈਨ ਆ, ਤੇ ਤੁਸੀਂ ਮੈਨੂੰ ਇੱਕ ਹਫ਼ਤੇ ਦੇ ਵਿੱਚ cabin ਫਿੱਟ ਕਰ ਦਿਓਗੇ
ਪ੍ਰੀਤ ਕੰਬਾਈਨ ਆ, ਇੱਕ ਹਫ਼ਤੇ ਤੋਂ ਵੀ ਪਹਿਲਾਂ ਹੀ ਦੇ ਦਿਆਂਗੇ। ਸਮੇਂ ਸਮੇਂ ਦੇ ਨਾਲ ਚੱਲਦਾ ਜੀ। ਅੱਜ ਜਿਵੇਂ ਸੀਜ਼ਨ ਬਿਲਕੁਲ ਚੱਲ ਰਿਹਾ ਤਾਂ ਥੋੜ੍ਹੇ ਜ਼ਿਆਦਾ ਦੇਣਾ, ਜੇ ਆਫ ਸੀਜ਼ਨ ਆ ਤਾਂ ਆਪਾਂ 2-3 ਦਿਨਾਂ 'ਚ ਹੀ ਵਾਪਸ ਦੇ ਜਾਂਗੇ।
ਜੀ? ਜੀ ਜੀ।
ਇਹ ਦੇਖੋ, ਹਾਂਜੀ, ਆਹ ਦੇਖੋ, ਇੱਧਰ ਆਓ।
ਇਹ AC fit ਕਰਕੇ। ਜੀ
ਆਹ ਦੇ, ਇਹ ਬਿਲਕੁਲ ਨਾ ਸਫਾਈ ਲਈ ਸੌਖਾ ਕਰਿਆ। ਆਹ ਦੇਖੋ, ਇੱਦਾਂ ਇਹ ਖੁੱਲ ਜਾਂਦਾ ਹੈਗਾ।
ਜੀ। ਇਹ ਸਾਫ਼ ਕਰਨਾ।
ਇਹ ਸਾਰੀ ਡਿਵੈਲਪਮੈਂਟ ਇਸ ਤਰ੍ਹਾਂ ਹੀ ਆ ਵੀ ਉੱਪਰੋਂ ਇਦਾਂ ਚੱਕ ਕੇ ਇਹ।
ਇਹਨੂੰ ਸਾਫ਼ ਕਰਨਾ ਆਪਾਂ ਜੀ।
ਹਾਂਜੀ, ਇਹ ਕੰਡੈਂਸਰ ਹੈਗਾ, ਫੈਨ ਵੀ ਇਹਦੇ ਨਾਲ ਚੱਕੇ ਜਾਂਦੇ ਆ। ਨਹੀਂ ਵਰਨਾ ਪਹਿਲਾਂ ਕੀ ਆ, ਕੋਈ ਨਾ ਬੰਦੇ ਉਵੇਂ ਹੀ ਰੱਖਦੇ ਤੇ ਵਿੱਚ ਦੀ ਸਾਫ਼ ਨਹੀਂ ਹੁੰਦਾ। ਇਹ ਸਾਰੀ ਨਵੀਂ ਡਿਵੈਲਪਮੈਂਟ ਆਪਾਂ ਕਰੀ ਆ।
ਆਹ ਦੇਖੋ ਕਿੱਡਾ ਵਧੀਆ ਜੁਗਾੜ ਕਰਤਾ ਪ੍ਰੀਤ।
ਹਾਂ,
ਜਦੋਂ ਜੇ ਹੁਣ ਆਪਾਂ ਆਹ ਪੱਖੇ ਤਾਂ ਚੱਕ ਦੇਣੇ ਆ, ਇਹਨੂੰ ਆਪਾਂ ਇਧਰੋਂ ਥੱਲਿਓਂ ਵੀ ਹਵਾ ਮਾਰ ਦਿਆਂਗੇ ਤਾਂ ਦੀ ਨਿਕਲ ਜੂ, ਤਾਂ ਤੋਂ ਹਵਾ ਮਾਰ ਦਿਆਂਗੇ ਥੱਲੇ ਨਿਕਲ ਜੂਗਾ।
ਹਾਂਜੀ ਹਾਂਜੀ, ਤਾਂ ਓਕੇ ਹੋ ਜਾਣੀ।
ਤੇ ਆਹ ਪੱਖੇ ਐਵੇਂ ਫੇਰ ਲੱਗ ਜਾਣੇ। ਤੇ ਕਿੱਡੀ ਵਧੀਆ ਚੀਜ਼ ਆ ਲੈ, ਕਿੰਨਾ ਸੌਖਾ ਹੋ ਗਿਆ।
ਹਾਂਜੀ ਹਾਂਜੀ, ਬੰਦ ਕਰ।
ਤੇ ਆਹ cabin ਨੂੰ ਆਪਾਂ ਐਂ ਬੰਦ ਕਰ ਦੇਣਾ।
ਹਾਂਜੀ
ਹਾਂ, ਆ ਇਹ ਤਾਂ ਇੱਥੇ ਤਾਂ ਇਹਨਾਂ ਨੇ ਜਿੱਕ ਲਾ ਦੇਣਾ ਪ੍ਰੀਤ ਬਾਅਦ ਦੇ ਵਿੱਚ, ਤਾਂ ਇੱਥੇ ਤਾਂ ਜਿੱਕ ਲੱਗ ਜਾਣਾ।
ਹਾਂਜੀ ਹਾਂਜੀ
ਤੇ ਬਹੁਤ ਕਮਾਲ ਚੀਜ਼ ਬਣੀ ਹੋਈ ਆ ਯਾਰ। ਮੈਨੂੰ ਹੋਰ ਵੀ ਕਮਾਈਨਾਂ ਦਿਖਾਓਗੇ ਜਿਨ੍ਹਾਂ ਦੇ ਲੱਗੇ ਹੋਏ ਫਿੱਟ ਹੋਏ ਵੇ ਆ?
ਹਾਂਜੀ ਹਾਂਜੀ, ਅਲੱਗ ਅਲੱਗ ਸਾਰੀ।
ਚੱਲੀਏ ਕੋਈ ਕਿਸੇ ਮਿੱਤਰ ਕੋਲ ਚੱਲ ਕੇ ਆਈਏ, ਦੇਖ ਕੇ ਆਈਏ।
ਜ਼ਰੂਰ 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 ਜਾਣਾ ਚਾਹੀਦਾ ਆਪਾਂ ਨੂੰ।
ਚਲੋ ਮੈਂ ਹੋਰ ਵੀ ਕਿਸੇ ਕਿਸਾਨਾਂ ਦੇ ਰਿਵਿਊ ਦਵਾਉਂਗੇ ਮੈਨੂੰ, ਕਿਸਾਨਾਂ ਦੇ ਜਿਹੜੇ ਮਤਲਬ ਕਿਸਾਨ ਲਵਾ ਕੇ ਖੁਸ਼ ਆ?
ਬਿਲਕੁਲ ਬਿਲਕੁਲ ਜੀ, ਹਾਂਜੀ ਬਿਲਕੁਲ।
ਆਪਾਂ ਫੀਲਡ ਚੱਲਦੇ। ਸੱਜਣੋ ਆਪਾਂ ਆ ਗਏ ਪੱਤੋ।
ਚਲੋ ਠੀਕ ਹੈ।
ਪੱਤੋ ਦੇ ਵਿੱਚ ਨਾ ਆਹ ਮਸ਼ੀਨ ਆ ਪ੍ਰੀਤ, ਬਿਲਕੁਲ ਨਵੀਂ ਪ੍ਰੀਤ ਦੀ ਕਮਾਈਨ ਆ। ਤੇ ਇਹਦੇ ਉੱਤੇ ਵੀ ਮਤਲਬ ਪਾਮ ਫਾਈਬਰ ਵਾਲਿਆਂ ਦਾ ਲੱਗਿਆ ਹੋਇਆ, ਤੁਹਾਡਾ ਹੀ ਲੱਗਿਆ ਹੋਇਆ ਨਾ ਸਹਿਜ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹਦੇ 'ਚ ਕੀ ਖਾਸੀਅਤ ਆ? ਇੱਕ ਗੱਲ ਤੁਸੀਂ ਮੈਨੂੰ ਕੈਮਰਾ ਬੰਦ ਤੇ ਦੱਸੀ ਸੀ ਵੀ ਸ਼ਾਇਦ ਕੋਈ ਧੋਤਾ ਜਾ ਸਕਦਾ, ਕੀ ਹੈ ਸਿਸਟਮ?
ਇਹਦਾ ਨਾ ਬਾਈ ਜਿਹੜਾ ਇੰਟੀਰੀਅਰ ਟ੍ਰਿਮ ਆ ਜੀ, ਇੰਟੀਰੀਅਰ ਆਪਾਂ ਇਹਦਾ ਪਲਾਸਟਿਕ ਦਾ, ABS plastic ਦਾ ਜੀ।
ਅੱਛਾ
ਉਹ ਜਿਵੇਂ ਕਾਰਾਂ ਦਾ ਨਹੀਂ ਹੁੰਦਾ, ਆਪਣਾ ਵਾਸ਼ੇਬਲ ਇੰਟੀਰੀਅਰ ਹੈ ਜੀ ਇਹਦਾ।
ਅੱਛਾ, ਇਹਦਾ ਹਾਂ ਉਹ ਧੋ ਸਕਦੇ ਆ ਆਪਾਂ।
ਇਹਦਾ ਵਾਸ਼ੇਬਲ ਆ ਜੀ। ਆ ਜਾਓ ਆਪਾਂ ਅੰਦਰ। ਹਾਂਜੀ ਹਾਂਜੀ
ਆਹ ਦੇਖੋ ਜਿਹੜਾ ਨਾ ਆਹ ਇੰਟੀਰੀਅਰ ਆ ਜਿਹੜਾ ਤੁਹਾਨੂੰ ਹੁਣ ਸਕਰੀਨ ਤੇ ਦਿਸ ਰਿਹਾ, ਇਹ ਸਾਰਾ ਧੋ ਸਕਦੇ ਆ, ਹਨਾ ਸਹਿਜ?
ਹਾਂਜੀ ਹਾਂਜੀ। ਮੰਨ ਲਓ ਗਰੀਸ ਵਾਲੇ ਹੱਥ ਲੱਗ ਗਏ ਜਾਂ ਆਪਣੇ ਕੋਈ ਉਵੇਂ ਹੱਥ ਲੱਗਦੇ ਆ ਜੀ ਤੇਲ ਵਾਲੇ,
ਤਾਂ ਇਹਦੇ ਅੰਦਰ ਜਿਹੜਾ ਕੱਪੜਾ ਮੈਲਾ ਹੁੰਦਾ ਜਿਹੜਾ ਆ, ਇਹਨੂੰ ਜਦੋਂ ਮਰਜ਼ੀ ਧੋ ਦੋ।
ਜਦੋਂ ਮਰਜ਼ੀ ਧੋ ਲਓ ਜੀ। ਹਾਂਜੀ,
ਹਾਂ, ਇਹ ਉਹੋ ਜਿਹਾ ਰਹੂਗਾ। ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਤੁਹਾਡੀ ਕਮਾਈਨ ਖਰਾਬ ਜੀ ਨਹੀਂ ਲੱਗਦੀ।
ਇਹ ਆਪਾਂ ਕਿਸੇ ਵੀ ਕੰਪਨੀ ਲਈ, ਹਾਂਜੀ ਹਾਂ, ਕਿਸੇ ਵੀ ਕੰਪਨੀ ਲਈ ਕੋਈ ਲੋਗੋ ਜਾਂ ਕੋਈ ਕਸਟਮ ਇੰਟੀਰੀਅਰ ਬਣਾਉਣਾ, ਆਪਾਂ ਉਹ ਵੀ ਬਣਾ ਸਕਦੇ ਹਾਂ ਜੀ।
ਇੱਕ ਗੱਲ ਹੋਰ ਆ ਜਿਹੜੀ ਸਭ ਤੋਂ ਵੱਡੀ ਆ ਵੀ ਜਿਹੜੇ ਲੋਕ ਨਾ ਹੁਣ ਸਹਿਜ ਪਿਛਲੇ 2 ਸਾਲਾਂ ਨਾਲੋਂ ਹੁਣ ਬਹੁਤ ਜ਼ਿਆਦਾ ਇਹ ਚੀਜ਼ ਤੇ ਭਰੋਸਾ ਬਣ ਗਿਆ।
ਹਾਂਜੀ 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 ਹਾਂਜੀ,
ਪਹਿਲੀਆਂ 'ਚ ਲੋਕ ਡਰਦੇ ਜੇ ਸੀ, ਲੋਕਾਂ ਨੂੰ ਐ ਸੀ ਪਤਾ ਨਹੀਂ ਕਮਾਈਨ ਤੇ ਇਹ ਕਾਮਯਾਬ ਹੋਊਗਾ, ਪਤਾ ਨਹੀਂ ਨਹੀਂ ਹੋਊਗਾ, ਪਤਾ ਨਹੀਂ ਗਰਦੀ ਨਾ ਖੜੀ ਜਾਵੇ ਸ਼ੀਸ਼ਿਆਂ ਤੇ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ।
ਬਿਲਕੁਲ ਬਿਲਕੁਲ ਜੀ।
ਜਦੋਂ ਨਵੇਂ ਨਵੇਂ cabin ਆਏ ਨਾ, ਮੈਨੂੰ ਕਈ ਬੰਦੇ ਨੇ ਆਖਿਆ ਬਾਈ ਯਾਰ ਉੱਤੇ ਤਾਂ ਘੱਟਾ ਪੈ ਜਾ ਕਰਨਾ, ਘੱਟਾ ਜੰਮ ਜਾਣਾ, ਹਨਾ, ਦਿਸਣੋਂ ਹੀ ਨਹੀਂ, ਦਿਸਿਆ ਹੀ ਨਹੀਂ ਕਰਨਾ, ਬਹੁਤ ਗੱਲਾਂ ਕਰਦੇ ਹੁੰਦੇ ਸੀ।
ਹਾਂਜੀ ਹਾਂ ਹਾਂਜੀ ਹਾਂ,
ਉਸ ਤੋਂ ਬਾਅਦ ਹੁਣ ਲੋਕਾਂ ਨੂੰ ਸੁੱਖ ਜਾਨ ਜੀ ਪੈ ਗਈ ਵੀ ਇਹ ਤਾਂ ਯਾਰ cabin ਤੇ ਘੱਟਾ ਖੜਦਾ ਹੀ ਨਹੀਂ, ਹਨਾ?
ਬਿਲਕੁਲ ਜੀ। ਹੁਣ ਇੰਟੀਰੀਅਰ ਸਾਰਾ ਸਾਫ਼ ਹੋਣ ਵਾਲਾ ਜੀ। ਇੰਟੀਰੀਅਰ ਦੇ ਵਿੱਚ ਕੋਈ ਗਰਦ ਨਹੀਂ ਜਾਂਦੀ।
ਹੂੰ
ਬਾਕੀ ਸਾਰਾ ਆਪਣਾ ਜਿਹੜਾ ਅੰਦਰੋਂ ਬੰਦ ਕੀਤਾ ਵਾ, ਜਿਹੜੀ ਰਬੜ ਆ ਜੀ, ਆਟੋਮੋਟਿਵ ਰਬੜ ਆ, ਇੰਡਸਟਰੀਅਲ, ਤੇ ਇੰਟੀਰੀਅਰ ਆ ਜਿਹੜਾ ਉਹ ਵੀ ਇਹਦਾ ਇੰਡਸਟਰੀਅਲ ਆ ਸਾਰਾ ਡਿਜ਼ਾਈਨ।
ਹੂੰ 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 ਵੀ ਮਤਲਬ ਐਂ ਨਹੀਂਗਾ ਵੀ ਜਿਹੜੀ ਰਬੜ ਆ ਉਹਦੇ ਵਿੱਚ ਦੀ ਕਿਸੇ ਵੀ ਹਿਸਾਬ ਨਾਲ ਗਰਦ ਹੋ ਜਾਂ ਇਹ ਰਬੜ ਆ ਜਿਹੜੀ ਸਮਾਂ ਪੈ ਕੇ ਖਰਾਬ ਹੋ ਜੂਗੀ। ਆਮ ਰਬੜ ਭੁਰਨ ਲੱਗ ਜਾਂਦੀ ਆ, ਵੀ ਇਹ ਰਬੜ ਉਹੋ ਜਿਹੀ ਆ ਜਿਹੜੀ ਭੁਰੂਗੀ ਨਹੀਂ।
ਹਾਂਜੀ ਹਾਂਜੀ ਹਾਂ, ਉਹ ਨਹੀਂ ਹੋਊਗਾ ਜੀ।
ਮਾੜਾ ਜਿਹਾ ਮਾਲਕਾਂ ਨੂੰ ਪੁੱਛ ਲਈਏ ਸੀਜ਼ਨ ਬਾਈ ਇੱਕ ਤਾਂ ਚਲਾ ਲਈ, ਚਲਾਈ ਆ ਮਸ਼ੀਨ?
ਹਾਂਜੀ ਹਾਂਜੀ।
ਸਰ।
ਚਲਾ ਲਈ ਇੱਕ ਤਾਂ ਮਸ਼ੀਨ ਇੱਕ?
ਨਹੀਂ ਜੀ, ਆਪਾਂ ਨਵੀਂ ਲਈ ਹੈ ਜੀ।
ਅੱਛਾ,
ਆਪਣੇ ਦੋਸਤ ਆ ਜੀ, ਉਹਨਾਂ ਕੋਲੇ 3 ਸਾਲ ਹੋ ਗਏ, 4 ਸਾਲ ਚੱਲਦੀ ਨੂੰ।
ਆਪਣਾ ਮਤਲਬ cabin ਵਾਲੀ ਇਹ ਇਹਨਾਂ ਦਾ ਲੱਗਿਆ ਵਾ cabin ਹੀ ਉੱਤੇ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਲੱਗਿਆ। ਆਪਣੇ ਆਉਂਦੇ ਹੁੰਦੇ ਇੱਥੇ ਚੱਲ ਅਸੀਂ ਵਿੱਚ ਬਹਿੰਦੇ ਕਰਕੇ ਅਸੀਂ ਤਾਂ ਐਂ ਆਖਿਆ ਜਦੋਂ ਵੀ ਨਵੀਂ ਲਵਾਂਗੇ ਮਸ਼ੀਨ ਤੇ cabin ਲਵਾਉਣਾ ਹੀ ਲਵਾਉਣਾ, ਬਾਈਆਂ ਤੇ ਲਵਾਉਣਾ।
ਅੱਛਾ, ਪਹਿਲਾਂ ਸੌਖੀ ਸੁੱਖ ਲਈ ਇਹਨਾਂ ਨੇ ਵੀ ਦਾਤਾ ਕਿਰਪਾ ਕਰੇ ਕਮੈਨ ਦਵਾਵੇ ਤਾਂ ਇਹਨਾਂ ਤੋਂ cabin ਲਵਾ ਕੇ ਲਿਆਉਣਾ।
ਹਾਂਜੀ ਹਾਂਜੀ,
ਅੱਛਾ, ਉਹ cabin ਤੁਹਾਨੂੰ ਪੂਰਾ ਵਧੀਆ ਲੱਗਿਆ।
ਬਹੁਤ ਵਧੀਆ, ਬਹੁਤ ਵਧੀਆ।
ਚਲ ਫਿਰ ਐਕਟੀ ਤਾਂ ਹੁਣ ਵਾਢੀ ਨੂੰ ਉਡੀਕਦੇ ਆ ਫਿਰ ਤੁਸੀਂ, ਹਨਾ?
ਹਾਂਜੀ ਹਾਂਜੀ, ਕੱਲ੍ਹ ਨੂੰ ਸਟਾਰਟ ਕਰ।
ਇਹਨਾਂ ਦੀ ਚੱਲਦੀ ਵਾਲੀ ਦੇਖ ਕੇ ਜਾਊਂਗਾ ਮੈਂ ਬਾਅਦ ਚ ਵੀ ਕਿੰਨੀ ਕੁ ਗਰਦ ਗੁਰਦ ਪੈਂਦੀ ਆ, ਹਨਾ?
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੋਈ ਨਹੀਂ।
ਵੈਸੇ ਤਾਂ ਪੈ ਹੀ ਨਹੀਂ ਸਕਦੀ ਹੁਣ, ਤਜਰਬਾ ਤੁਹਾਡਾ।
ਬਾਈ ਤੋਂ ਤੁਹਾਨੂੰ ਕਿਵੇਂ ਲੱਗਿਆ ਜੀ ਇਹਦਾ ਇੰਟੀਰੀਅਰ ਵਗੈਰਾ ਕਿਵੇਂ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ ਲੱਗਦਾ।
ਵੈਸੇ ਉਹ ਸੋਹਣਾ ਕਿਵੇਂ ਲੱਗਿਆ? ਹਾਂ ਯਾਰ, ਵਿੱਚ ਬਹਿਣ ਨੂੰ।
ਜਿਹੜਾ ਵੀ ਬੰਦਾ ਦੇਖਦਾ ਹੈਗਾ ਕਹਿੰਦੇ ਬਹੁਤ ਵਧੀਆ ਹੈਗਾ।
ਹੂੰ ਹੂੰ
ਨਾਭੇ ਖੜੀ ਰਹੀ ਆਪਣੀ ਮਸ਼ੀਨ ਫੈਕਟਰੀ 'ਚ, ਸਾਰਿਆਂ ਨੇ ਸਲਾਹਿਆ ਉੱਥੇ ਵੀ।
ਹੂੰ ਹੂੰ ਕਿਉਂਕਿ ਇੰਟੀਰੀਅਰ ਬਹੁਤ ਸੋਹਣਾ ਲੱਗ ਗਿਆ, ਫਿਟਿੰਗ ਬਹੁਤ ਵਧੀਆ ਆ ਗਈ ਆ। ਜਿਹੜੀ ਸਭ ਤੋਂ ਵੱਡੀ ਗੱਲ ਆ ਕਿ AC ਖਰਾਬ ਹੋਣ ਦੇ ਚਾਂਸ ਬਹੁਤ ਘੱਟ ਗਏ, ਕਿਉਂਕਿ ਉਹਦੀ ਜਿਹੜੀ ਮੇਨਟੇਨ ਕਰਨਾ ਉਹਨੂੰ ਬਹੁਤ ਸੌਖਾ, AC ਨੂੰ ਮੇਨਟੇਨ ਕਰਨਾ ਸੌਖਾ।
ਆਪਾਂ ਹਰ 6 ਮੰਥ ਤੇ ਜੀ, ਜਿਵੇਂ ਕਾਰ ਦਾ ਫੇਸ ਲਿਫਟ ਹੁੰਦਾ, ਆਪਾਂ cabin ਫੇਸ ਲਿਫਟ ਕਰਕੇ ਦਿੰਦੇ ਆ ਜੀ।
ਹੂੰ ਅੱਛਾ।
ਮਤਲਬ ਇੰਟੀਰੀਅਰ ਵੀ ਅਪਗ੍ਰੇਡ, ਜਿਹੜੇ ਗਲਾਸ ਆ ਉਹ ਵੀ ਅਪਗ੍ਰੇਡ, ਗਲਾਸ ਦੇ ਸਾਈਜ਼ ਵੱਡੇ ਕਰਤੇ ਜੀ।
ਹੂੰ
ਆਪਾਂ ਹਰ 6 ਮਹੀਨਿਆਂ ਤੋਂ, 3 ਮਹੀਨਿਆਂ ਤੋਂ AC system ਹੋ ਗਿਆ, ਇੰਟੀਰੀਅਰ ਹੋ ਗਿਆ ਜੀ, ਐਕਸਟੀਰੀਅਰ ਹੋ ਗਿਆ, ਸਾਰੀ ਕੈਨੋਪੀ ਹੋ ਗਈ, ਆਪਾਂ ਫੇਸ ਲਿਫਟ ਕਰਕੇ ਦਿੰਦੇ ਹਾਂ, ਕਰ ਦਿੰਦੇ ਆ ਜੀ ਚੇਂਜ।
ਹੂੰ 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 ਥੋੜਾ ਬਹੁਤਾ ਚੇਂਜ ਕਰ ਦਿੰਨੇ ਆ।
ਮਤਲਬ
ਜੇ ਕਿਸੇ ਨੇ ਪੁਰਾਣੇ ਵਾਲੇ ਨੇ ਵੀ ਚੇਂਜ ਕਰਾਉਣਾ ਉਹ ਵੀ ਕਰਾ ਸਕਦਾ, ਨਹੀਂ ਨਵੇਂ ਦਾ ਤਾਂ ਪੁਰਾਣਿਆਂ ਨਾਲੋਂ ਪਹਿਲਾਂ ਨਾਲੋਂ ਤਾਂ ਫਰਕ ਹੋਊਗਾ ਹੀ ਹੋਊਗਾ।
ਹਾਂ, ਫਰਕ ਹੋਊਗਾ ਜੀ, ਪਰ ਐਂ ਵੀ ਜਿਵੇਂ ਕੋਈ ਚੀਜ਼ ਨਵੀਂ ਕਿਸੇ ਨੇ ਅਪਗ੍ਰੇਡ ਕਰਾਉਣੀ ਆ, ਉਹ ਵੀ ਆਪਾਂ ਕਰਕੇ ਦਿੰਦੇ ਹਾਂ ਜੀ।
ਹਾਂ, ਵੀ ਜਿਹੜੇ ਲੱਗੇ ਉਹ ਵਾਲੇ ਨੇ ਬੰਦੇ ਨੇ ਅਪਗ੍ਰੇਡ ਕਰਾਉਣੀ ਆ, ਕੈਮਰੇ ਅਪਗ੍ਰੇਡ ਕਰਾਉਣੇ ਆ।
ਹਾਂਜੀ ਹਾਂ, ਕੈਮ ਅਪਗ੍ਰੇਡ ਕਰਾਉਣੇ ਆ, ਹਾਂ, ਇੰਟੀਰੀਅਰ ਕਰਾਉਣਾ ਜੀ, ਕੁਛ ਐਕਸਟੀਰੀਅਰ ਕਰਨਾ, ਕੋਈ AC ਦਾ ਵੀ ਸਿਸਟਮ, ਉਹ ਵੀ ਆਪਾਂ ਇਨ ਫਿਊਚਰ ਕਰਕੇ।
ਹੂੰ ਹੂੰ AC ਕੋਈ ਵੱਧ ਘੱਟ ਪਾਵਰ ਵਾਲਾ ਕਰਨਾ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਜ਼ਿੰਮੇਵਾਰੀ ਕਿੰਨੇ ਚਿਰ ਦੀ ਹੁੰਦੀ ਹੈ ਇਹਦੀ ਲੀਕਿੰਗ ਲੂਕਿੰਗ ਦੀ ਜਾਂ AC ਦੀ?
ਇਹਦੀ ਇੱਕ ਸੀਜ਼ਨ ਦੀ ਹੁੰਦੀ ਹੈ ਜੀ ਗਾਰੰਟੀ।
ਹਾਂ
ਹਾਂਜੀ, ਬਾਕੀ ਮੇਨਟੇਨੈਂਸ ਦੇ ਹੁੰਦਾ ਜੀ ਇਹਦੇ ਤੇ।
ਹੂੰ ਹੂੰ
ਆਪਾਂ ਪਹਿਲਾਂ ਵੀ ਦੱਸਿਆ ਸੀ ਉਹ ਵੀਡੀਓ 'ਚ ਕਿ ਮੇਨਟੇਨੈਂਸ ਮੇਨ ਮੇਨਟੇਨ ਕਰਨ ਤੇ ਹੈ ਜੀ ਇਹਨੂੰ।
ਹੂੰ
ਜਿਵੇਂ ਜਿਵੇਂ ਇਹਦੀ ਮੇਨਟੇਨੈਂਸ ਆ, ਮਤਲਬ ਆਪਣੇ ਕੋਲੇ ਉਦੋਂ ਆਪਾਂ 2-3 ਸਾਲ ਪਹਿਲਾਂ ਜਿਹੜੀ ਇਹਦੀ ਵੀਡੀਓ ਕੀਤੀ ਸੀਗੀ ਜੀ, ਉਹਨਾਂ ਕੋਲੇ ਉਵੇਂ ਹੀ ਚੱਲੀ ਜਾਂਦੀ ਹੈ ਮਸ਼ੀਨ, ਉਹ ਡੇਲੀ ਸਾਫ਼ ਕਰਨੀ ਉਹਨਾਂ ਨੇ ਤੇ ਮਸ਼ੀਨ ਉਵੇਂ ਨਵੇਂ ਦੇ ਨਵਾਂ cabin ਹੀ ਪਿਆ ਜੀ।
ਹੂੰ ਮਤਲਬ ਉਹ ਬੰਦੇ 1 ਸਾਲ ਵਾਲੀ ਚੀਜ਼ ਨੂੰ 3 ਸਾਲ ਚਲਾ ਗਏ ਹਨਾ, ਵੀ ਆਪਾਂ ਕਹਿ ਸਕਦੇ ਵੀ ਉਹਨੇ 3 ਸਾਲ ਤੱਕ ਵੀ ਸਰਵਿਸ ਕਰਾਉਣ ਦੀ ਲੋੜ ਨਹੀਂ ਪਈ।
ਹਾਂਜੀ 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 ਹਾਂ।